ਹਾਂਜੀ, ਸੋ ਤੁਸੀਂ ਦੇਖ ਸਕਦੇ ਹੋ ਅਸੀਂ MODERN FASHION WEAR 'ਚ ਤੁਹਾਡੇ ਲਈ ਸਪੈਸ਼ਲੀ ਪਾਰਟੀ ਵੇਅਰ ਲਹਿੰਗੇ, ਬ੍ਰਾਈਡਲ ਲਹਿੰਗੇ, ਈਵਨ ਤੁਹਾਨੂੰ ਹੁਣ ਇੰਗੇਜਮੈਂਟ, ਰਿਸੈਪਸ਼ਨ, ਕਿਸੇ ਚੀਜ਼ ਲਈ ਲਹਿੰਗੇ ਵਗੈਰਾ ਰੈਂਟ ਤੇ ਚਾਹੀਦੇ ਆ ਤਾਂ ਤੁਹਾਨੂੰ ਹੁਣ ਕਿਤੇ ਵੀ ਹੋਰ ਜਾਣ ਦੀ ਲੋੜ ਨਹੀਂ। ਤੁਸੀਂ MODERN FASHION WEAR 'ਚ ਕਲੈਕਸ਼ਨ ਦੇਖ ਸਕਦੇ ਹੋ। ਲੇਟੈਸਟ ਲਹਿੰਗੇ ਨੇ ਸਾਰੇ, ਬਹੁਤ ਵਧੀਆ ਕਲੈਕਸ਼ਨ ਆ। ਜਵੈਲਰੀ ਤੁਹਾਨੂੰ ਵਧੀਆ ਨਾਲ ਮੈਚਿੰਗ ਮਿਲੂਗੀ। ਅਸੀਂ ਖੁਦ ਕਸਟਮਾਈਜ਼ ਕਰਵਾਉਂਦੇ ਆ ਤੇ ਜਵੈਲਰੀ ਵੀ। ਸੋ ਇਹ ਕਿਸੇ ਦਾ ਵੀ ਚੱਕਿਆ ਹੋਇਆ ਆਰਟੀਕਲਸ ਨਹੀਂ ਹੈਗੇ। ਸੋ ਤੁਸੀਂ ਅੱਜ ਕੱਲ ਜੋ ਇੰਸਟਾਗ੍ਰਾਮ ਤੇ ਦੇਖਦੇ ਹੋ, ਤੁਸੀਂ ਦੇਖ ਸਕਦੇ ਹੋ, ਉਹਦਾ ਹੀ ਸੇਮ ਪੈਟਰਨ ਹੈ। ਫੁੱਲੀ ਹੈਵੀ ਆ, ਬਹੁਤ ਹੈਵੀ ਆ। ਜਦੋਂ ਤੁਸੀਂ ਇਹਨੂੰ ਵੇਅਰ ਕਰੋਗੇ ਬਹੁਤ ਵਧੀਆ ਓਪਨ ਹੋ ਜਾਣਾ। ਫੁੱਲ ਕੇਨ ਆ ਇਹਦੇ, ਤੁਸੀਂ ਦੇਖ ਸਕਦੇ ਹੋ ਹੈਵੀ ਕੇਨ ਹੈ ਇਹਦੇ ਨੀਚੇ। ਤੁਸੀਂ ਇਹਨੂੰ ਆਪਣੇ ਰਿਸੈਪਸ਼ਨ ਤੇ, ਆਪਣੇ ਇੰਗੇਜਮੈਂਟ ਤੇ ਲਾਈਕ ਜਾਂ ਫਿਰ ਮੇਰੀ ਬ੍ਰਾਈਡਸ ਵੀ ਇਹਨੂੰ ਵੇਅਰ ਕਰ ਸਕਦੀਆਂ ਆ। ਇਹਦਾ ਦੁਪੱਟਾ ਵੀ ਬਹੁਤ ਪਿਆਰਾ ਆ। ਤੇ ਤੁਹਾਨੂੰ ਇਦਾਂ ਦੇ ਹੋਰ ਬਹੁਤ ਸਾਰੇ ਬ੍ਰਾਈਡਲ ਲਹਿੰਗੇ ਵੀ ਮਿਲ ਜਾਣਗੇ ਇੱਥੇ। ਤੇ ਤੁਸੀਂ MODERN FASHION WEAR Dhamot, ਜੋ ਕਿ ਬਰਗਰ ਬਾਈਟ ਦੇ ਕੋਲ ਹੈ ਤੇ ਜੈਲੀ ਟੈਲੀਕਾਮ ਮੇਨ ਰੋਡ ਤੇ ਉਹਨਾਂ ਦੇ ਬਿਲਕੁਲ ਸਾਹਮਣੇ ਆ। ਸੋ ਤੁਸੀਂ ਇੱਥੇ ਆ ਕੇ ਆਪਣੀ ਕਲੈਕਸ਼ਨ ਚੈੱਕ ਕਰੋ। ਸੋ ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਬ੍ਰਾਈਡਲ ਦੇ ਆਹ ਵਾਲੇ ਆਰਟੀਕਲਸ ਨੇ, ਬਿਲਕੁਲ ਲੇਟੈਸਟ ਆਰਟੀਕਲ ਆ। ਤੁਸੀਂ ਇਹਨਾਂ ਨੂੰ ਦੇਖੋ ਚੰਗੀ ਤਰ੍ਹਾਂ। ਮਤਲਬ ਜਿਹੜੀ ਵੀ ਕੋਈ ਬ੍ਰਾਈਡ ਆਪਣੇ ਵੈਡਿੰਗ ਡੇ ਤੇ ਸਪੈਸ਼ਲੀ ਵਧੀਆ ਵਧੀਆ ਤਰ੍ਹਾਂ ਦੇ ਲਹਿੰਗੇ ਲੈਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਹੁਣ ਦੂਰ ਜਾਣ ਦੀ ਲੋੜ ਨਹੀਂ। ਦੇਖੋ, MODERN FASHION WEAR Dhamot ਵਿੱਚ ਤੁਹਾਨੂੰ ਹੁਣ ਆਹ ਸਾਰੀਆਂ ਚੀਜ਼ਾਂ ਰੈਂਟ ਤੇ ਮਿਲਣਗੀਆਂ। ਬਿਲਕੁਲ ਫਰੈਸ਼ ਪੀਸ ਨੇ। ਜਿਹੜਾ ਤੁਸੀਂ ਪਸੰਦ ਕਰੋਗੇ, ਤੁਹਾਡੇ ਤੁਹਾਡਾ ਹੀ ਸਾਈਜ਼ ਔਰ ਤੁਹਾਡੇ ਹੀ ਮੇਜ਼ਰਮੈਂਟ ਲੈ ਕੇ ਲਹਿੰਗਾ ਰੈਡੀ ਕਰਵਾਇਆ ਜਾਊਗਾ। ਸਾਡੇ ਕੋਲ ਸਾਰੇ ਤਰ੍ਹਾਂ ਦੇ ਆਰਟੀਕਲ ਨੇ। ਇੱਕ ਲਹਿੰਗਾ ਤੁਸੀਂ ਆਹ ਦੇਖਿਆ।
ਜੀ।
ਸੋ ਤੁਸੀਂ ਆਹ ਲਹਿੰਗਾ ਦੇਖ ਸਕਦੇ ਹੋ, ਬਹੁਤ ਪਿਆਰਾ ਕਨਸੈਪਟ ਹੈ ਇਹਦਾ ਔਰ ਇਹਦਾ ਫਲੇਅਰ ਦੇਖੋ ਤੁਸੀਂ, ਬਹੁਤ ਹੈਵੀ ਕਲੀਆਂ ਵਾਲਾ ਤੁਹਾਨੂੰ ਲਹਿੰਗਾ ਮਿਲੂਗਾ। ਸੋ ਜਿਹੜੀਆਂ ਵੀ ਬ੍ਰਾਈਡਸ ਆਪਣੀਆਂ ਆਪਣੇ ਵੈਡਿੰਗ ਵਾਲੇ ਦਿਨ ਮਤਲਬ ਬਹੁਤ ਸੋਹਣੀਆਂ ਸੋਹਣੀਆਂ ਦਿਖਣਾ ਚਾਹੁੰਦੀਆਂ, ਲਾਈਕ ਮਹਾਰਾਣੀ ਲੁੱਕ ਚਾਹੀਦੀ ਆ, ਤਾਂ ਤੁਸੀਂ ਜਲਦੀ ਤੋਂ ਜਲਦੀ MODERN FASHION WEAR 'ਚ ਪਹੁੰਚੋ, ਆਪਣੇ ਲਹਿੰਗੇ ਬੁੱਕ ਕਰਵਾਓ, ਆਪਣੀ ਮਨਪਸੰਦ ਦੇ ਲਹਿੰਗੇ ਲੈ ਕੇ ਜਾਓ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਫਲੇਅਰ ਆ। ਤੁਹਾਨੂੰ ਮੈਂ ਇਹ ਲਗਾ ਕੇ ਵੀ ਦਿਖਾਣੀ ਆ।
ਸੋ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਪਿਆਰਾ ਆ, ਫਰੈਸ਼ ਪੀਸ ਆ। ਬਾਕੀ ਦੇਖੋ, ਜੇ ਤਾਂ ਤੁਸੀਂ ਆਪਣੇ ਵਿਆਹ ਤੇ ਬਹੁਤ ਸੋਹਣੇ ਸੋਹਣੇ ਦਿਖਣਾ ਚਾਹੁੰਦੇ ਹੋ, ਲਾਈਕ ਬਿਲਕੁਲ ਰਾਇਲ ਲੁੱਕ ਲਹਿੰਗਾ ਆ। ਇਹਦੇ ਵਿੱਚ ਤੁਹਾਡੀ ਬਿਲਕੁਲ ਲੁੱਕ ਜਿਹੜੀ ਆ ਰਾਇਲ ਆਊਗੀ। ਤੁਸੀਂ ਇਹਦੇ ਦੁਪੱਟੇ ਵੀ ਦੇਖ ਸਕਦੇ ਹੋ, ਜਿਹੜੇ ਅੱਜ ਕੱਲ ਚੱਲ ਰਹੇ ਆ, ਪੂਰੇ ਹੈਵੀ ਦੁਪੱਟੇ ਆ, ਪੂਰਾ ਜਾਲ ਵਾਲਾ ਦੁਪੱਟਾ ਆ। ਬ੍ਰਾਈਡ ਇਹਨੂੰ ਆਪਣੇ ਸਿਰ ਤੇ ਵੀ ਲੈ ਸਕਦੀ ਆ, ਚਾਹੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਕਰ ਸਕਦੇ ਹੋ। ਔਰ ਇਹਦਾ ਸੈਕਿੰਡ ਦੁਪੱਟਾ ਵੀ ਨਾਲ ਦਿੱਤਾ ਗਿਆ ਆ। ਸਿਲਕ ਦੇ ਉੱਤੇ ਲਹਿੰਗਾ ਆ, ਵੈਲਵਟ ਨਹੀਂ ਹੈਗੀ, ਪ੍ਰੋਪਰ ਸਿਲਕ ਦਾ ਲਹਿੰਗਾ ਆ, ਫੁੱਲੀ ਹੈਵੀ ਆ, ਫੁੱਲੀ ਫਲੇਅਰ ਆ। ਸੇ ਤੁਸੀਂ ਆਪਣੇ ਵੀ ਅਗਰ ਬਾਏ ਕਰਨਾ ਚਾਹੁੰਦੇ ਹੋ, ਕੋਈ ਬ੍ਰਾਈਡਲ ਆਪਣਾ ਫਰੈਸ਼ ਪੀਸ ਲਹਿੰਗਾ ਆਪਣਾ ਖਰੀਦਣਾ ਚਾਹੁੰਦੀ ਆ, ਉਹ ਵੀ ਖਰੀਦ ਸਕਦੇ ਹੋ, ਕਿਉਂਕਿ ਅਨਸਟਿਚ ਲਹਿੰਗੇ ਆ, ਬਿਲਕੁਲ ਫਰੈਸ਼ ਨੇ। ਜਿਹੜਾ ਕੋਈ ਆਪਣਾ ਲੈਣਾ ਚਾਹੁੰਦਾ ਉਹ ਆਪਣਾ ਲੈ ਸਕਦਾ, ਜਿਹੜਾ ਰੈਂਟ ਤੇ ਲੈਣਾ ਚਾਹੁੰਦਾ ਉਹ ਰੈਂਟ ਤੇ ਵੀ ਲੈ ਸਕਦਾ। ਸੋ ਤੁਸੀਂ ਮਾਡਰਨ ਫੈਸ਼ਨ ਵੇਅਰ ਦੇ ਵਿੱਚ ਆਓ ਜਲਦੀ ਤੋਂ ਜਲਦੀ, ਕਿਉਂਕਿ ਬੁਕਿੰਗ ਸਟਾਰਟ ਹੋ ਚੁੱਕੀ ਆ। ਸਕਰੀਨ ਉੱਤੇ ਸਾਡਾ ਨੰਬਰ ਚੱਲ ਰਿਹਾ, ਤੁਸੀਂ ਸਾਡੇ ਨਾਲ ਕੰਟੈਕਟ ਕਰੋ ਤੇ ਜਲਦੀ ਤੋਂ ਜਲਦੀ ਆਪਣੀਆਂ ਬੁਕਿੰਗਸ ਕਰਵਾਓ, ਕਿਉਂਕਿ ਬੁਕਿੰਗ ਸਟਾਰਟ ਨੇ, ਆਲਰੇਡੀ ਕਾਫੀ ਜਾਣੇ ਬੁਕਿੰਗਸ ਕਰਵਾ ਚੁੱਕੇ ਆ। ਤੇ ਤੁਸੀਂ ਵੀ ਜਲਦੀ ਤੋਂ ਜਲਦੀ ਆਓ, ਆਪਣੀ ਬੁਕਿੰਗਸ ਕਰਾਓ, ਆਪਣੀ ਮਨ ਮਰਜ਼ੀ ਦੇ ਜੁਐਲਰੀ, ਲਹਿੰਗੇ ਲੈ ਕੇ ਜਾਓ। ਸੋ ਤੁਸੀਂ ਸੋ ਤੁਸੀਂ ਆ ਦੇਖ ਸਕਦੇ ਹੋ, ਅਸੀਂ ਰਾਣੀ ਕਲਰ ਦੇ ਸਿਲਕ ਦੇ ਉੱਤੇ ਲਹਿੰਗਾ ਰੈਡੀ ਕਰਵਾਇਆ ਹੋਇਆ। ਤੁਸੀਂ ਦੇਖੋ, ਇਹਦੇ ਉੱਤੇ ਬਹੁਤ ਸੋਹਣੇ ਮਤਲਬ ਮੋਰ ਬਣੇ ਹੋਏ ਆ, ਤਾਜ ਮਹਿਲ ਬਣਿਆ, ਜਿਵੇਂ ਦਾ ਅੱਜ ਕੱਲ ਬ੍ਰਾਈਡਸ ਪਸੰਦ ਕਰਦੀਆਂ ਆ ਕਿ ਸਾਡੀ ਰਾਇਲ ਲੁੱਕ ਆਵੇ, ਬਿਲਕੁਲ ਡਿਫਰੈਂਟ ਜਿਹਾ ਕੁਝ ਵੇਅਰ ਕਰੀਏ। ਸੋ ਹੁਣ ਮੈਂ Dhamot ਵਾਲੇ ਬ੍ਰਾਈਡਸ ਨੂੰ ਜਾਂ ਮੇਰੇ ਇੱਧਰ ਆਸੇ-ਪਾਸੇ ਦੇ ਜੋ ਵੀ ਪਿੰਡ ਲੱਗਦੇ ਆ, ਉਹਨਾਂ ਨੂੰ ਕਿਤੇ ਵੀ ਬ੍ਰਾਈਡਲਸ ਨੂੰ ਹੋਰ ਜਾਣ ਦੀ ਲੋੜ ਨਹੀਂ ਆ। ਤੁਸੀਂ ਇੱਥੇ ਮਾਡਰਨ ਫੈਸ਼ਨ ਵੇਅਰ Dhamot ਆਓ, ਆਪਣੀ ਮਨਪਸੰਦ ਦੇ ਲਹਿੰਗੇ ਲਓ। ਤੇ ਤੁਸੀਂ ਦੇਖ ਸਕਦੇ ਹੋ, ਲਹਿੰਗਾ ਬਹੁਤ ਪਿਆਰਾ ਆ, ਸਿਲਕ ਦੇ ਉੱਤੇ ਲਹਿੰਗਾ ਆ ਰਾਣੀ ਕਲਰ ਦਾ। ਇਹਦੇ ਉੱਤੇ ਜਿਹੜੇ ਥ੍ਰੈਡ ਜਾਂ ਕੁਝ ਵੀ ਹੋਇਆ, ਤੁਸੀਂ ਦੇਖ ਸਕਦੇ ਹੋ, ਕਲਰਸ ਵਗੈਰਾ ਬਹੁਤ ਪਿਆਰੇ ਚੂਜ਼ ਕੀਤੇ ਹੋਏ ਆ। ਤਾਂ ਇਹ ਵੀ ਤੁਹਾਨੂੰ ਵੇਅਰ ਕਰਕੇ ਦਿਖਾਉਂਦੇ ਆ। ਤੁਸੀਂ ਦੇਖ ਲਓ, ਹੁਣ ਇਹ ਅਸੀਂ ਮਤਲਬ ਤੁਹਾਡੇ ਲਈ ਲਗਾ ਕੇ ਤੁਹਾਨੂੰ ਦਿਖਾ ਰਹੇ ਆ। ਤਾਂ ਤੁਸੀਂ ਇਹਦਾ ਫਲੇਅਰ ਚੈੱਕ ਕਰੋ, ਇਹਦੀ ਜੋ ਵੀ ਵਰਕ ਆ ਉਹਨੂੰ ਚੈੱਕ ਕਰੋ। ਸਿਲਕ ਦੇ ਉੱਤੇ ਬਣਿਆ ਹੋਇਆ, ਬਹੁਤ ਸੋਹਣੀ ਔਰ ਬਹੁਤ ਰਾਇਲ ਲੁੱਕ ਆਊਗੀ। ਜਿਹੜੇ ਮੇਰੇ ਕੋਈ ਕਲਾਇੰਟਸ, ਮੇਰੀਆਂ ਬ੍ਰਾਈਡਸ ਜੋ ਬਾਹਰ ਵੀ ਬੈਠੇ ਨੇ, ਅਗਰ ਉਹ ਕੋਈ ਆਪਣੇ ਕੋਲ ਆਰਡਰ ਮੰਗਵਾਉਣਾ ਚਾਹੁੰਦੇ ਆ, ਅਸੀਂ ਉਹਨਾਂ ਨੂੰ ਆਰਡਰ ਵੀ ਕੂਰੀਅਰ ਕਰਵਾ ਦਾਂਗੇ, ਕਿਉਂਕਿ ਸਾਡੇ ਅਸੀਂ ਸ਼ਿਪਿੰਗ ਵਰਲਡ ਵਾਈਡ ਸ਼ਿਪਿੰਗ ਵੀ ਕਰਦੇ ਆ। ਮਤਲਬ ਸਾਡੇ ਕੋਲ ਤੁਸੀਂ ਮਤਲਬ ਡਰੈਸਿਸ, ਗਾਊਨ ਜਾਂ ਫਿਰ ਲਹਿੰਗੇ, ਬ੍ਰਾਈਡਲ ਲਹਿੰਗੇ ਇਦਾਂ ਦੇ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਤੇ ਜੁਐਲਰੀ ਵਗੈਰਾ ਵੀ ਅਸੀਂ ਤੁਹਾਨੂੰ ਨਾਲ ਜੁਐਲਰੀ ਵੀ ਦਵਾਂਗੇ, ਅਸੀਂ ਤੁਹਾਨੂੰ ਕੂਰੀਅਰ ਕਰਵਾ ਦਾਂਗੇ। So world wide shipping available ਆ ਮਾਡਰਨ ਫੈਸ਼ਨ ਵੇਅਰ ਤੇ।
ਸੋ ਤੁਸੀਂ ਸਾਨੂੰ ਜਲਦੀ ਤੋਂ ਜਲਦੀ ਸਾਡੇ ਨਾਲ ਕੰਟੈਕਟ ਕਰੋ। ਤੇ ਬਾਕੀ ਜਿਹੜੇ ਵੀ ਬ੍ਰਾਈਡਲਸ ਸਾਡੇ ਕੋਲ ਹੁਣ ਆਪਣੀ ਬ੍ਰਾਈਡਲ ਬੁਕਿੰਗ ਕਰਵਾਉਣ ਆਉਂਦੇ ਆ ਲਹਿੰਗਿਆਂ ਦੀ, ਉਹਨਾਂ ਨੂੰ ਵੀਹ ਪਰਸੈਂਟ off ਮਿਲੂਗਾ ਸਾਡੇ ਵੱਲੋਂ। ਹਰ ਇੱਕ ਲਹਿੰਗੇ ਦੇ ਉੱਤੇ ਉਹਨਾਂ ਨੂੰ ਵੀਹ ਪਰਸੈਂਟ off ਮਿਲੂਗਾ। ਸੋ ਤੁਸੀਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ ਮਾਡਰਨ ਫੈਸ਼ਨ ਵੇਅਰ ਤੇ। ਤੁਸੀਂ ਦੇਖ ਸਕਦੇ ਹੋ, ਇਹਦਾ ਦੁਪੱਟਾ ਵੀ ਬਹੁਤ ਸੋਹਣਾ ਆ। ਮਤਲਬ ਜਿਹੜੀ ਵੀ ਬ੍ਰਾਈਡ ਇਹਨੂੰ ਵੇਅਰ ਕਰੂਗੀ, ਮਤਲਬ ਮਜ਼ਾ ਆ ਜਾਣਾ ਤੁਹਾਨੂੰ, ਮਤਲਬ ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ, ਫੁੱਲ ਹੈਵੀ ਦੁਪੱਟਾ ਆ, ਪੂਰੇ ਜਾਲ ਵਾਲੇ ਅੱਜ ਕੱਲ ਦੁਪੱਟੇ ਚੱਲਦੇ ਆ ਉਹ ਆ। ਤੇ ਤੁਸੀਂ ਇਹਦਾ ਸਾਰਾ ਪੈਟਰਨ ਵੀ ਦੇਖ ਸਕਦੇ ਹੋ। ਸਿਲਕ ਉੱਤੇ ਰਾਣੀ ਕਲਰ ਦਾ ਲਹਿੰਗਾ ਆ। ਤੁਹਾਨੂੰ ਕਲਰਸ ਵਗੈਰਾ ਮਿਲ ਜਾਣਗੇ। ਸਾਡੇ ਕੋਲ ਸਾਰਿਆਂ ਦੇ ਆਰਟੀਕਲ ਡਿਫਰੈਂਟ ਡਿਫਰੈਂਟ ਆ, ਤੁਹਾਨੂੰ ਕੁਝ ਵੀ ਸੇਮ ਨਹੀਂ ਇੱਥੇ ਮਿਲੂਗਾ। ਮਤਲਬ ਇਹ ਨਹੀਂ ਹੈ ਕਿ ਸਾਰੀਆਂ ਬ੍ਰਾਈਡਸ ਇੱਕੋ ਜਿਹੇ ਲਹਿੰਗੇ ਪਾਉਣਗੀਆਂ, ਨਹੀਂ, ਸਾਰਿਆਂ ਲਈ ਕੁਝ ਅਲੱਗ-ਅਲੱਗ ਹੋਊਗਾ। ਸੋ ਤੁਸੀਂ ਜਲਦੀ ਆਓ ਮਾਡਰਨ ਫੈਸ਼ਨ ਵੇਅਰ Dhamot. ਸੋ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਤੁਹਾਨੂੰ ਆ ਡਰੈਸਸ ਵੀ ਮਿਲ ਜਾਣਗੀਆਂ। ਅਨਾਰਕਲੀ ਡਰੈਸ ਆ, ਜਿਹੜੀਆਂ ਕੋਈ ਬ੍ਰਾਈਡਲਸ ਆਪਣੇ ਵਿਆਹ ਤੇ ਸੂਟ ਮਤਲਬ ਲਹਿੰਗੇ ਨਹੀਂ ਪਾਉਣਾ ਚਾਹੁੰਦੀਆਂ, ਉਹ ਇਦਾਂ ਡਰੈਸਸ, ਸੂਟ ਵਾਂਗੂ ਡਰੈਸਸ ਵੀ ਵੇਅਰ ਕਰ ਸਕਦੀਆਂ। ਇਹ ਪੂਰਾ ਇੱਕ ਡਰੈਸ ਆ ਪੂਰੀ ਬ੍ਰਾਈਡਲ ਦੀ, ਰੈੱਡ ਕਲਰ ਦੇ ਵਿੱਚ ਆ। ਇਹਦੇ ਵਿੱਚ ਤੁਹਾਨੂੰ ਕਲਰ ਮਹਿਰੂਨ ਜਾਂ ਹੋਰ ਵੀ ਕਲਰਸ ਮਿਲ ਜਾਣਗੇ। ਸੋ ਅਸੀਂ ਇੰਨਾ ਕੁਝ ਤੁਹਾਨੂੰ ਫੋਨ ਤੇ ਕੈਮਰਾ ਵੀਡੀਓਜ਼ 'ਚ ਨਹੀਂ ਦਿਖਾ ਸਕਦੇ, ਸੋ ਇਹਦੇ ਲਈ ਤੁਹਾਨੂੰ ਵਿਜ਼ਿਟ ਕਰਨਾ ਪਊਗਾ ਮਾਡਰਨ ਫੈਸ਼ਨ ਵੇਅਰ ਦੇ ਵਿੱਚ। ਤੁਸੀਂ ਇਹਦੀਆਂ ਸਲੀਵਸ ਵੀ ਦੇਖ ਸਕਦੇ ਹੋ, ਫੁੱਲ ਹੈਵੀ ਆ, ਪੂਰਾ ਬਾਡੀ ਤੇ ਵਰਕ ਹੋਇਆ ਹੋਇਆ, ਫਰੰਟ ਤੇ ਜੈਕਟ ਤੇ ਇਹਦੇ ਸਾਰਾ ਵਰਕ ਆ, ਨੀਚੇ ਵੀ ਇਹਦੇ ਫਲੇਅਰ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਵਰਕ ਆ, ਫੁੱਲੀ ਕੇਨ ਲੱਗੀ ਹੋਈ ਆ। ਸੋ ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਲਰਸ ਮਿਲ ਜਾਣਗੇ, ਇਹਦੇ ਨਾਲ ਜਵੈਲਰੀ ਮਿਲ ਜੂਗੀ। ਮਤਲਬ ਬ੍ਰਾਈਡਲਸ ਇਹਨਾਂ ਨੂੰ ਆਰਾਮ ਨਾਲ, ਜਾਂ ਫਿਰ ਜਿਨ੍ਹਾਂ ਦੇ ਬ੍ਰਦਰ ਦੀ ਮੈਰਿਜ ਆ ਜਾਂ ਕੋਈ ਭਾਬੀ ਆ, ਕੁਝ ਵੀ ਆ, ਉਹ ਹਰ ਕੋਈ ਇਹਨੂੰ ਵੇਅਰ ਕਰ ਸਕਦਾ ਆ। ਸੋ ਤੁਸੀਂ ਜਲਦੀ ਤੋਂ ਜਲਦੀ ਮਾਡਰਨ ਫੈਸ਼ਨ ਵੇਅਰ ਤੇ ਆਓ, ਆਪਣੀ ਬੁਕਿੰਗਸ ਕਰਵਾਓ ਤੇ ਵਧੀਆ ਵਧੀਆ ਕਲੈਕਸ਼ਨ ਨੂੰ ਇੰਜੋਏ ਕਰੋ। Thank you ਜੀ। ਸੋ ਤੁਸੀਂ ਆਹ ਦੇਖ ਸਕਦੇ ਹੋ, ਪਾਰਟੀ ਵੇਅਰ ਲਹਿੰਗੇ ਦੇ ਵਿੱਚ ਵੀ ਸਾਡੇ ਕੋਲ ਬਹੁਤ ਸਾਰੀ ਕਲੈਕਸ਼ਨ ਆ। ਕੁਝ ਅਸੀਂ ਤੁਹਾਨੂੰ ਪਿੱਛੇ ਡਿਸਪਲੇ 'ਚ ਦਿਖਾਈ ਆ ਤੇ ਕੁਝ ਤੁਸੀਂ ਆਹ ਦੇਖ ਸਕਦੇ ਹੋ। ਜੇ ਕਿਸੇ ਨੇ ਵੀ ਆਪਣੀ ਬ੍ਰਦਰ ਜਾਂ ਸਿਸਟਰ ਦੀ ਮੈਰਿਜ ਤੇ ਲਹਿੰਗੇ ਵਗੈਰਾ ਪਾਉਣੇ ਆ, ਤੁਹਾਨੂੰ ਉਹ ਵੀ ਲਹਿੰਗੇ ਮਾਡਰਨ ਫੈਸ਼ਨ ਵੇਅਰ ਤੇ ਮਿਲ ਜਾਣਗੇ। ਬਾਕੀ ਰਿਸੈਪਸ਼ਨ, ਇੰਗੇਜਮੈਂਟ, ਬ੍ਰਾਈਡਲ ਦੇ ਲਹਿੰਗੇ ਤਾਂ ਅਵੇਲੇਬਲ ਹੀ ਨੇ ਤੇ ਪਾਰਟੀ ਲਹਿੰਗੇ ਵੀ ਤੁਹਾਨੂੰ ਇੱਥੇ ਹੁਣ ਮਿਲ ਜਾਣਗੇ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਕਨਸੈਪਟ ਆ ਸਾਡੇ ਕੋਲ, ਬਹੁਤ ਡਿਜ਼ਾਈਨਿੰਗ ਆ, ਜਵੈਲਰੀ ਤੁਹਾਨੂੰ ਬਹੁਤ ਸੋਹਣੀ ਸੋਹਣੀ ਮਿਲੂਗੀ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇਦਾਂ ਦੇ ਲਹਿੰਗਿਆਂ ਦੇ ਨਾਲ ਏਡੀ ਦੀ ਜਵੈਲਰੀ ਮਿਲ ਜੂਗੀ। ਤੁਸੀਂ ਦੇਖ ਸਕਦੇ ਹੋ, ਡਬਲ ਲੇਅਰ ਜਵੈਲਰੀ ਆ ਏਡੀ ਦੀ। ਐਵੇਂ ਦੀਆਂ ਜਵੈਲਰੀਜ਼ ਮਿਲ ਜਾਣਗੀਆਂ ਤੁਹਾਡੀਆਂ, ਤੁਸੀਂ ਜਿਵੇਂ ਦੀ ਮਰਜ਼ੀ ਜਵੈਲਰੀ ਲੈ ਸਕਦੇ ਹੋ। ਤੁਸੀਂ ਆਹ ਦੇਖ ਸਕਦੇ ਹੋ, ਸਾਡੀ ਜਵੈਲਰੀ ਦੇ ਕਨਸੈਪਟ ਵੀ ਦੇਖ ਸਕਦੇ ਹੋ।
ਤੁਹਾਨੂੰ ਹਰ ਤਰ੍ਹਾਂ ਦੀ ਹਰ ਤਰ੍ਹਾਂ ਦੀ ਚੀਜ਼ ਮਿਲੂਗੀ। ਲਹਿੰਗਿਆਂ ਦੇ ਨਾਲ ਤੁਹਾਨੂੰ ਜਵੈਲਰੀ, ਟੋਟਲੀ ਤੁਹਾਨੂੰ ਸਾਰਾ ਹਰ ਇੱਕ ਚੀਜ਼ ਮਿਲੂਗੀ। ਸੋ ਤੁਸੀਂ ਸਾਡੇ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰੋ, ਜਲਦੀ ਤੋਂ ਜਲਦੀ ਵਿਜ਼ਿਟ ਕਰੋ ਮਾਡਰਨ ਫੈਸ਼ਨ ਵੇਅਰ ਦੇ ਵਿੱਚ ਤੇ ਤੁਸੀਂ ਆਪਣੀ ਮਨਪਸੰਦ ਦੀ ਕਲੈਕਸ਼ਨ ਸਿਲੈਕਟ ਕਰਕੇ ਉਹਨੂੰ ਸਾਨੂੰ ਆਪਣਾ ਜੋ ਵੀ ਲਹਿੰਗਾ ਤੁਹਾਨੂੰ ਪਸੰਦ ਆਉਂਦਾ, ਉਹਦੀ ਬੁਕਿੰਗ ਕਰਵਾਓ ਤੇ ਬੁਕਿੰਗ ਜਿਹੜਾ ਵੀ ਕਰਵਾਉਂਦਾ, ਉਹਨੂੰ ਵੀਹ ਪਰਸੈਂਟ ਸਾਡੇ ਕੋਲੋਂ ਡਿਸਕਾਊਂਟ ਮਿਲੂਗਾ। ਜਲਦੀ ਤੋਂ ਜਲਦੀ ਤੁਸੀਂ ਆਓ। Thank you ਜੀ। ਸੋ ਤੁਸੀਂ ਦੇਖ ਸਕਦੇ ਹੋ ਅੰਦਰ ਵੀ ਹੋਰ ਬਹੁਤ ਸਾਰੇ ਲਹਿੰਗੇ ਆ, ਮਤਲਬ ਅਸੀਂ ਤੁਹਾਨੂੰ ਇੰਨੇ ਵੀਡੀਓ 'ਚ ਨਹੀਂ ਦਿਖਾ ਸਕਦੇ ਸੀਗੇ, ਪਰ ਇੱਥੇ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਮਿਲ ਜੂਗੀ। ਜਿਵੇਂ ਦਾ ਲਹਿੰਗਾ ਚਾਹੋਗੇ ਉਵੇਂ ਦਾ ਮਿਲ ਜੂਗਾ। ਅਗਰ ਕੋਈ ਆਪਣਾ ਕਸਟਮਾਈਜ਼ ਵੀ ਕਰਵਾਉਣਾ ਚਾਹੁੰਦਾ, ਸਾਨੂੰ ਕੋਈ ਆਪਣੀ ਵੀਡੀਓ ਫੋਟੋ ਦੇ ਸਕਦੇ ਹੋ, ਅਸੀਂ ਤੁਹਾਨੂੰ ਉੱਦਾਂ ਦਾ ਵੀ ਰੈਡੀ ਕਰਵਾ ਦਾਂਗੇ। ਬਾਕੀ ਬਟ ਤੁਸੀਂ ਦੇਖ ਸਕਦੇ ਹੋ ਜਿੰਨੀ ਕੁ ਸਾਡੇ ਕੋਲ ਕਲੈਕਸ਼ਨ ਆ, ਤੁਹਾਨੂੰ ਡੈਫੀਨੇਟਲੀ ਇਹਦੇ ਵਿੱਚ ਪਸੰਦ ਆਉਣਗੇ, because ਨਾ ਪਸੰਦ ਆਉਣ ਵਾਲਾ ਤਾਂ ਕੁਝ ਨਹੀਂ ਆ। ਤੇ ਬਾਕੀ ਤੁਹਾਡੇ ਲਈ ਇੱਕ ਹੋਰ ਚੀਜ਼ ਵੀ ਆ ਕਿ ਅਗਰ ਤੁਸੀਂ ਬ੍ਰਾਈਡਲ ਲਹਿੰਗੇ ਸਾਡੇ ਕੋਲੋਂ ਇੱਥੋਂ ਲੈਂਦੇ ਹੋ ਮਾਡਰਨ ਫੈਸ਼ਨ ਵੇਅਰ ਦੇ ਵਿੱਚ, ਤੇ ਤੁਹਾਨੂੰ ਬ੍ਰਾਈਡਲ ਮੇਕਅਪ ਵੀ ਇੱਥੇ ਹੀ ਮਿਲ ਜੂਗਾ Dhamot. ਤੁਹਾਨੂੰ Dhamot ਦੇ ਵਿੱਚ ਬ੍ਰਾਈਡਲ ਮੇਕਅਪ ਵੀ ਮਿਲ ਜਾਣਗੇ। ਗਿਲਜ਼ ਮੇਕਓਵਰ ਸਟੂਡੀਓ 'ਚ ਬ੍ਰਾਈਡਲ ਮੇਕਅਪ ਕੀਤੇ ਜਾਂਦੇ ਆ ਤੇ ਤੁਹਾਨੂੰ ਜਿਹੜਾ ਜੁਐਲਰੀ ਔਰ ਲਹਿੰਗਾ ਉਹ ਮਾਡਰਨ ਫੈਸ਼ਨ ਵੇਅਰ 'ਚ ਮਿਲ ਜੂਗਾ। Dhamot ਤੋਂ ਹੁਣ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ, ਤੁਹਾਨੂੰ ਸਾਰੀ ਕਲੈਕਸ਼ਨ ਇੱਥੇ ਮਿਲੂਗੀ। ਜਿੰਨੇ ਵੀ ਤੁਸੀਂ ਇੱਧਰ ਦੇ ਉੱਧਰ ਦੇ ਲੋਕ ਹੈਗੇ ਹੋ, ਤੁਸੀਂ ਜਲਦੀ ਤੋਂ ਜਲਦੀ ਆਓ। ਬਾਕੀ ਜੇ ਕੋਈ ਵੀ ਮੇਰੀਆਂ ਭੈਣਾਂ ਜੋ ਕਿ ਬਾਹਰ ਨੇ, ਕੈਨੇਡਾ, ਯੂਕੇ, ਅਮਰੀਕਾ, ਆਸਟ੍ਰੇਲੀਆ, ਕਿਤੇ ਵੀ ਨੇ, ਅਗਰ ਉਹ ਸਾਡੇ ਕੋਲ ਆਪਣੀ ਵੈਡਿੰਗ ਤੇ ਲਹਿੰਗੇ ਮੰਗਵਾਉਣਾ ਚਾਹੁੰਦੇ ਆ ਜਾਂ ਕੋਈ ਵੀ ਡਰੈਸਸ ਮੰਗਵਾਉਣਾ ਚਾਹੁੰਦੇ ਆ, ਅਸੀਂ ਉਹ ਵੀ ਤੁਹਾਨੂੰ ਕੂਰੀਅਰ ਕਰਵਾ ਦਾਂਗੇ, ਕਿਉਂਕਿ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ ਮਾਡਰਨ ਫੈਸ਼ਨ ਵੇਅਰ ਦੇ ਵਿੱਚ, ਤੇ ਤੁਸੀਂ ਉਹ ਵੀ ਸਾਨੂੰ ਆਰਡਰ ਕਰ ਸਕਦੇ ਹੋ। Thank you ਜੀ। ਸਾਨੂੰ ਵੀਡੀਓ ਤੇ ਤੁਸੀਂ ਅਗਰ ਕੋਈ ਜਿਹੜੇ ਬਾਹਰ ਬੈਠੇ ਆ, ਵੀਡੀਓ ਦੇ ਵਿੱਚ ਸਾਡੇ ਤੋਂ ਕੁਝ ਦੇਖਣਾ ਚਾਹੁੰਦੇ ਆ, ਆਪਣੀ ਬੁਕਿੰਗ ਕਰਾਉਣਾ ਚਾਹੁੰਦੇ ਆ ਜਾਂ ਲੈਣਾ ਚਾਹੁੰਦੇ ਆ, ਉਹ ਸਾਨੂੰ ਜਿਹੜਾ ਸਕਰੀਨ ਉੱਤੇ ਨੰਬਰ ਦਿੱਤਾ ਉੱਤੇ ਸਾਨੂੰ WhatsApp ਤੇ ਗੱਲ ਕਰ ਲੈਣ। ਅਸੀਂ ਵੀਡੀਓ ਕਾਲ ਤੇ ਉਹਨਾਂ ਨੂੰ ਦਿਖਾ ਦਾਂਗੇ, ਪਸੰਦ ਕਰਾ ਦਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਉੱਥੇ ਭੇਜ ਵੀ ਦਵਾਂਗੇ ਜਿੱਥੇ ਉਹਨਾਂ ਨੂੰ ਚਾਹੀਦਾ। Thank you ਜੀ।